ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ P S P C L ਦੇ ਵਿੱਚ P S P C L A L M, P S P C L ਅਪ੍ਰੈਂਟਿਸਸ਼ਿਪ, P S P C L grade two, P S P C L test mechanic। ਹਾਂਜੀ ਦੋਸਤੋ, ਟੈਕਨੀਕਲ ਦੇ ਜਿੰਨੇ ਵੀ ਐਮ ਸੀ ਕਿਊ ਤੁਹਾਨੂੰ ਕਰਾਉਣ ਲਈ ਜਾ ਰਿਹਾ, ਉਹ ਸਾਰੇ ਇਹਨਾਂ ਪੇਪਰਾਂ ਦੇ ਵਿੱਚ ਆਉਣ ਦੀ ਸੰਭਾਵਨਾ ਬਿਲਕੁਲ ਜ਼ਿਆਦਾ ਹੈ। ਸੋ ਬਹੁਤ ਵਧੀਆ ਮਟੀਰੀਅਲ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਲਾਸ ਨੂੰ ਜ਼ਰੂਰ ਦੇਖੋ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਉੱਥੋਂ ਜਾ ਕੇ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀ ਡੀ ਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਛਿਆਨਵੇਂ ਚਾਰ ਸੌ ਇਕਾਹਠ ਐਂਡ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ ਦੋ ਸੌ ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਾਡੇ ਸਾਡੇ ਕੋਲੋਂ ਤੁਸੀਂ ਹਜ਼ਾਰ ਦੇ ਕਰੀਬ ਐਮ ਸੀ ਕਿਊ, ਟੌਪ ਦੇ ਐਮ ਸੀ ਕਿਊ ਵਿਦ ਆਨਸਰ ਲੈ ਸਕਦੇ ਹੋ ਜੀ। ਆਫਰ ਚੱਲ ਰਹੀ ਹੈ ਓਨਲੀ ਦੋ ਸੌ ਰੁਪਏ ਦੇ ਵਿੱਚ, ਹੋ ਸਕਦਾ ਇਸ ਤੋਂ ਬਾਅਦ ਇਸ ਦਾ ਰੇਟ ਵੱਧ ਵੀ ਜਾਵੇ ਜੀ। ਸੋ ਇੱਕ ਵਾਰ ਜ਼ਰੂਰ ਲੈ ਕੇ ਦੇਖੋ ਜੀ। ਹਾਂਜੀ ਦੋਸਤੋ, ਸਭ ਤੋਂ ਪਹਿਲਾ ਕੁਐਸਚਨ ਵੱਲ ਚੱਲੀਏ ਜੀ। ਪਹਿਲਾ ਕੁਐਸਚਨ ਹੈ, ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਹਾਂਜੀ, ਪਹਿਲੀ ਆਪਸ਼ਨ ਹੈ ਜ਼ਿੰਕ ਅਤੇ ਲੈਡ, ਦੂਸਰੀ ਹੈ ਨਿਕਲ ਅਤੇ ਕੋਬਾਲਟ, ਤੀਸਰੀ ਹੈ ਕੋਬਾਲਟ, ਚੌਥੀ ਹੈ ਟਿਨ ਅਤੇ ਲੈਡ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ ਉਹ ਹੈ ਟਿਨ ਐਂਡ ਲੈਡ, ਆਪਸ਼ਨ ਸੱਸਾ ਇਸ ਦਾ ਜੋ ਕਿ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਦੋ, ਸਾਫਟ ਸੋਲਡਰ, ਸਾਫਟ ਸੋਲਡਰ ਅਤੇ ਹਾਰਡ ਸੋਲਡਰ ਵਿੱਚ ਕੀ ਫਰਕ ਹੈ? ਕੀ ਫਰਕ ਹੈ? ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ, ਇੱਕ ਸਹੀ ਦੱਸਣੀ ਹੈ ਆਪਾਂ ਜੀ। ਕੋਈ ਫਰਕ ਨਹੀਂ ਹੁੰਦਾ, ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ, ਲੰਬਾਈ 'ਚ ਫਰਕ ਹੁੰਦਾ ਹੈ, ਮੋਟਾਈ ਦਾ ਫਰਕ ਹੁੰਦਾ ਹੈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ, ਤਾਪਮਾਨ ਦਾ ਫਰਕ ਹੁੰਦਾ ਹੈ। ਠੀਕ ਹੈ ਜੀ, ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਤਿੰਨ, ਸਟੇਨਲੈਸ ਸਟੀਲ ਨੂੰ ਸੋਲਡਰ ਕਰਨ ਲਈ ਕਿਹੜਾ ਫਲਕਸ ਵਰਤਿਆ ਜਾਂਦਾ ਹੈ? ਸਟੇਨਲੈਸ ਸਟੀਲ ਨੂੰ ਸੋਲਡਰ ਕਰਨ ਲਈ ਕਿਹੜਾ ਫਲਕਸ ਵਰਤਿਆ ਜਾਂਦਾ ਹੈ ਜੀ? ਹਾਂਜੀ ਦੋਸਤੋ, ਦੱਸੋ ਜੀ। ਸੋ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਗੰਧਕ ਦਾ ਤੇਜ਼ਾਬ, ਦੂਸਰੀ ਹੈ ਜ਼ਿੰਕ ਕਲੋਰਾਈਡ, ਤੀਸਰੀ ਹੈ ਫਾਸਫੋਰਿਕ ਤੇਜ਼ਾਬ, ਚੌਥੀ ਹੈ ਕਿਸੇ ਕਿਸਮ ਦੀ ਫਲਕਸ ਦੀ ਲੋੜ ਨਹੀਂ ਹੁੰਦੀ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਜ਼ਿੰਕ ਕਲੋਰਾਈਡ, ਜ਼ਿੰਕ ਕਲੋਰਾਈਡ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਚਾਰ, ਸੋਲਡਰਿੰਗ ਵੇਲੇ ਜੋੜ ਨੂੰ ਆਕਸੀ ਆਕਸੀਡੇਸ਼ਨ ਤੋਂ ਬਚਾਉਣ ਲਈ ਕਿਹੜਾ ਪਦਾਰਥ ਵਰਤਿਆ ਜਾਂਦਾ ਹੈ? ਹਾਂਜੀ ਦੋਸਤੋ, ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਫਲਕਸ, ਦੂਸਰੀ ਹੈ ਫਿਊਜ਼, ਤੀਸਰੀ ਹੈ ਸੋਲਡਰ ਅਤੇ ਚੌਥੀ ਹੈ ਤੇਜ਼ਾਬ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਸੋਲਡਰਿੰਗ ਵੇਲੇ ਜੋੜ ਨੂੰ ਆਕਸੀਡੇਸ਼ਨ ਤੋਂ ਬਚਾਉਣ ਲਈ ਕੀ ਵਰਤਿਆ ਜਾਂਦਾ ਹੈ? ਫਲਕਸ ਵਰਤਿਆ ਜਾਂਦਾ ਹੈ, ਫਲਕਸ। ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਪੰਜ, ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪਰਤਵੀ ਤੋਂ ਇੱਕ ਦਿਸ਼ਾ ਵਾਲਾ ਕਿਹੜਾ ਹਿੱਸੇ ਦੁਆਰਾ ਕੀਤਾ ਜਾਂਦਾ ਹੈ? ਇੱਕ ਦਿਸ਼ਾ ਵੱਲ ਕਿਹੜੇ ਹਿੱਸੇ ਦੁਆਰਾ ਕੀਤਾ ਜਾਂਦਾ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਆਰਮੇਚਰ, ਦੂਸਰੀ ਹੈ ਫੀਲਡ ਵਾਇਰਿੰਗ, ਤੀਸਰੀ ਹੈ ਸਲਿੱਪ ਰਿੰਗ, ਚੌਥੀ ਹੈ ਕਮਿਊਟੇਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਕਮਿਊਟੇਟਰ। ਆਪਸ਼ਨ ਸੱਸਾ ਇਸ ਦਾ ਜੋ ਕਿ ਰਾਈਟ ਆਨਸਰ ਹੈ ਜੀ, ਕਮਿਊਟੇਟਰ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ ਛੇ, ਕਹਿ ਰਿਹਾ ਆਰਮੇਚਰ ਦੀ ਵਾਈਂਡਿੰਗ ਕਿਸ ਕਿਸਮ ਦੀ ਹੁੰਦੀ ਹੈ?
ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਲੈਪ, ਵੇਵ, ਲੈਪਿੰਗ, ਲੈਪ ਜਾਂ ਵੇਵ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਲੈਪ ਅਤੇ ਵੇਵ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ, ਲੇਪ ਅਤੇ ਵੇਵ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਸੱਤ, ਬੁਰਸ਼ਾਂ ਦਾ ਤੇਜ਼ੀ ਨਾਲ ਪਹਿਰਨਾ ਇਹਨਾਂ ਕਾਰਨਾਂ ਕਰਕੇ ਵਾਪਰਦਾ ਹੈ। ਕਿੰਨਾ ਕਾਰਨਾਂ ਕਰਕੇ ਵਾਪਰਦਾ ਹੈ ਜੀ? ਹਾਂਜੀ ਦੋਸਤੋ, ਪਹਿਲੀ ਆਪਸ਼ਨ ਵਿੱਚ ਕਹਿ ਰਿਹਾ ਹੈ ਦੂਸਰੀ ਅਤੇ ਬਹੁਤ ਜ਼ਿਆਦਾ ਸਪਰਿੰਗ ਦਬਾਅ ਤੋਂ ਘਟਣਾ, ਤੀਸਰੀ ਹੈ ਮੋਟੇ ਯਾਤਰੀ ਬਾਰ, ਦੂਸਰੀ ਹੈ ਮੋਟੇ ਯਾਤਰੀ ਬਾਰ, ਤੀਸਰੀ ਹੈ ਕਮਿਊਟੇਸ਼ਨ ਬਾਰਾਂ ਵਿਚਕਾਰ ਵਿੱਚ ਮੀਕਾ ਇਨਸੂਲੇਸ਼ਨ, ਚੌਥੀ ਹੈ ਉਪਰੋਕਤ ਕਾਰਕ ਦੇ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਉਪਰੋਕਤ ਕਾਰਕ ਦੇ ਸਾਰੇ। ਹਾਂਜੀ, ਇਹ ਵਾਲੇ ਉਪਰੋਕਤ ਸਾਰੇ ਕਾਰਨਾਂ ਕਰਕੇ, ਕਾਰਕਾਂ ਕਰਕੇ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਅੱਠ, ਲੇਪ ਵਾਇਰਿੰਗ ਕਿੰਨਾ ਤੋਂ ਬਣੀ ਹੈ? ਹਾਂਜੀ, ਕਿਹਨਾਂ ਤੋਂ ਬਣੀ ਹੈ ਜੀ? ਆਪਸ਼ਨ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਕੰਡਕਟਰਾਂ ਦੀ ਕੋਈ ਵੀ ਬਰਾਬਰ ਸੰਖਿਆ, ਦੂਸਰੀ ਹੈ ਕੰਡਕਟਰਾਂ ਦੀ ਕੋਈ ਵੀ ਅਜੀਬ ਸੰਖਿਆ, ਤੀਸਰੀ ਹੈ ਉਹ ਸਮ ਸੰਖਿਆ ਜੇ ਧਰੁਵਾਂ ਦਾ ਸਟੀਕ ਗੁਣਜ ਹੈ, ਚੌਥੀ ਹੈ ਉਹ ਸਮ ਸੰਖਿਆ ਜੋ ਧਰੁਵਾਂ ਦਾ ਸਟੀਕ ਗੁਣ ਹੈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਆਪਸ਼ਨ ਊੜਾ, ਕੰਡਕਟਰਾਂ ਦੀ ਕੋਈ ਵੀ ਬਰਾਬਰ ਸੰਖਿਆ, ਕੰਡਕਟਰਾਂ ਦੀ ਕੋਈ ਵੀ ਬਰਾਬਰ ਸੰਖਿਆ, ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਜੀ। ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਨੌ ਨੰਬਰ ਕੁਐਸਚਨ ਹੈ, ਟਰਬੋ ਜਨਰੇਟਰ ਲਈ ਇੱਕ ਐਕਸਾਈਟਰ ਹੈ। ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਵੱਖਰੇ ਤੌਰ ਤੇ ਉਤਸ਼ਾਹਿਤ ਜਨਰੇਟਰ, ਦੂਸਰੀ ਹੈ ਸ਼ੰਟ ਜਨਰੇਟਰ, ਤੀਸਰੀ ਹੈ ਲੜੀ ਜਨਰੇਟਰ, ਚੌਥੀ ਹੈ ਮਿਸ਼ਰਤ ਜਨਰੇਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ ਉਹ ਹੈ ਸ਼ੰਟ ਜਨਰੇਟਰ।
ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਇਹ ਵੀਡੀਓ ਜਲਦੀ ਤੋਂ ਜਲਦੀ ਸ਼ੇਅਰ, ਲਾਈਕ ਐਂਡ ਕਮੈਂਟ ਜ਼ਰੂਰ ਕਰ ਦਿਓ, ਕਿੱਦਾਂ ਦਾ ਤੁਹਾਨੂੰ ਇਹ ਸਾਡੀ ਵੀਡੀਓ ਲੱਗ ਰਹੀ ਹੈ। ਪੀਡੀਐਫ ਲਈ ਸਾਨੂੰ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਆਫਰ ਚੱਲ ਰਿਹਾ ਓਨਲੀ ਦੋ ਸੌ ਰੁਪਏ ਦਾ, ਬਹੁਤ ਵਧੀਆ ਮਟੀਰੀਅਲ ਵਿਦ ਆਨਸਰ ਹੈ ਜੀ। ਹਜ਼ਾਰ ਬਾਰਾਂ ਸੌ ਦੇ ਕਰੀਬ ਟੌਪ ਦੇ ਐਮਸੀਕਿਊ ਨੇ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਖੁਦ ਦੇ ਸਾਰੇ ਤਿਆਰ ਕੀਤੇ ਹਨ ਜੀ। ਚਲੋ ਜੀ, ਨੈਕਸਟ ਕੁਐਸਚਨ ਜੀ। ਕੁਐਸਚਨ ਨੰਬਰ ਹੈ ਦਸ। ਬੱਸਾਂ, ਰੇਲ ਗੱਡੀਆਂ, ਟਰਾਲੀਆਂ, ਲਹਿਰਾਂ, ਕਰੇਨਾਂ ਨੂੰ ਉੱਚ ਸ਼ੁਰੂਆਤੀ ਟਾਰਕ ਦੀ ਲੋੜ ਹੁੰਦੀ ਹੈ ਅਤੇ ਇਸ ਲਈ ਇਹਨਾਂ ਦੀ ਵਰਤੋਂ ਕੀਤੀ ਜਾਂਦੀ, ਕਿਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੀ? ਡੀਸੀ ਸੀਰੀਜ਼ ਮੋਟਰ ਦੀ, ਡੀਸੀ ਸ਼ੰਟ ਮੋਟਰ ਦੀ, ਇੰਡਕਸ਼ਨ ਮੋਟਰ ਦੀ ਜਾਂ all of above meter motor sorry. ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਡੀਸੀ ਸੀਰੀਜ਼ ਮੋਟਰ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸ ਦੇਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਐਂਡ ਸ਼ੇਅਰ ਵੀ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਜਦੋਂ ਵੀ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਲੇਟ ਨਾ ਹੋਵੋ। WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਪੀਡੀਐਫ ਲਈ ਅੱਗੇ ਮੈਂ ਤੁਹਾਨੂੰ ਕਹਿਤਾ ਹੈ, ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਲਓ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ। ਓਨਲੀ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਆਫਰ ਚੱਲ ਰਿਹਾ ਹੈ, ਹਜ਼ਾਰ ਬਾਰਾਂ ਸੌ ਦੇ ਕਰੀਬ ਤੁਹਾਨੂੰ ਟੌਪ ਦੇ ਐਮਸੀਕਿਊ ਮਿਲਣਗੇ ਜੀ, ਨੋਟਸ ਮਿਲਣਗੇ ਜੀ। ਸੋ ਇੱਕ ਵਾਰ ਜ਼ਰੂਰ ਲਓ ਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਕੁਝ ਹੀ, ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.